ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਰਾੱਬਰਟ t koisaki ਦੁਆਰਾ ਲਿਖੀ ਕਿਤਾਬ ਰਿਚ ਡੈਡ ਪੂਅਰ ਡੈਡ। ਜੇਕਰ ਤੁਸੀਂ ਜ਼ਿੰਦਗੀ ਤੋਂ ਸਬਕ ਸਿੱਖਦੇ ਹੋ ਤਾਂ ਇਸ ਨਾਲ ਤੁਹਾਨੂੰ ਬੜਾ ਫਾਇਦਾ ਹੋਵੇਗਾ। ਜੇਕਰ ਤੁਸੀਂ ਇਸ ਤਰ੍ਹਾਂ ਨਹੀਂ ਕਰਦੇ ਤਾਂ ਜ਼ਿੰਦਗੀ ਤੁਹਾਨੂੰ ਲਗਾਤਾਰ ਧੱਕੇ ਦਿੰਦੀ ਰਹੇਗੀ। ਲੋਕ ਦੋ ਚੀਜ਼ਾਂ ਕਰਦੇ ਹਨ। ਕੁਝ ਲੋਕ ਜ਼ਿੰਦਗੀ ਦੇ ਧੱਕਿਆਂ ਨੂੰ ਸਹਿੰਦੇ ਚਲੇ ਜਾਂਦੇ ਹਨ। ਬਾਕੀ ਲੋਕ ਗੁੱਸੇ ਹੋ ਜ਼ਿੰਦਗੀ ਨੂੰ ਧੱਕੇ ਦੇ ਦਿੰਦੇ ਹਨ, ਪਰ ਉਹ ਧੱਕਾ ਦਿੰਦੇ ਹਨ ਆਪਣੇ ਬੌਸ ਨੂੰ, ਆਪਣੇ ਕੰਮ ਨੂੰ, ਆਪਣੀ ਪਤਨੀ ਜਾਂ ਪਤੀ ਨੂੰ। ਉਹ ਇਹ ਨਹੀਂ ਜਾਣਦੇ ਕਿ ਜ਼ਿੰਦਗੀ ਉਹਨਾਂ ਨੂੰ ਧੱਕਾ ਦੇ ਰਹੀ ਹੈ। ਮੈਂ ਨਹੀਂ ਜਾਣਦਾ ਕਿ ਉਹ ਕਿਸ ਬਾਰੇ ਗੱਲਾਂ ਕਰ ਰਹੇ ਸਨ। ਜ਼ਿੰਦਗੀ ਸਾਨੂੰ ਸਾਰਿਆਂ ਨੂੰ ਧੱਕੇ ਮਾਰਦੀ ਹੈ। ਕੁਝ ਲੋਕ ਹਾਰ ਮੰਨ ਲੈਂਦੇ ਹਨ, ਬਾਕੀ ਦੇ ਲੋਕ ਲੜਦੇ ਹਨ। ਕੁਝ ਲੋਕ ਸਬਕ ਸਿੱਖ ਅੱਗੇ ਵਧ ਜਾਂਦੇ ਹਨ। ਉਹ ਜ਼ਿੰਦਗੀ ਦੇ ਧੱਕਿਆਂ ਦਾ ਸਵਾਗਤ ਕਰਦੇ ਹਨ। ਇਹਨਾਂ ਗਿਣੇ ਚੁਣੇ ਲੋਕਾਂ ਲਈ ਇਸ ਦਾ ਇਹ ਮਤਲਬ ਹੁੰਦਾ ਹੈ ਕਿ ਉਹਨਾਂ ਨੂੰ ਕੁਝ ਨਵਾਂ ਸਿੱਖਣਾ ਚਾਹੀਦਾ ਹੈ। ਉਹ ਸਿੱਖਦੇ ਤੇ ਅੱਗੇ ਵਧ ਜਾਂਦੇ ਹਨ। ਜ਼ਿਆਦਾਤਰ ਲੋਕ ਛੱਡ ਦਿੰਦੇ ਹਨ ਅਤੇ ਕੁਝ ਤੁਹਾਡੇ ਵਾਂਗ ਲੜਦੇ ਵੀ ਹਨ। ਅਮੀਰ ਡੈਡੀ ਖੜ੍ਹੇ ਹੋ ਗਏ ਤੇ ਉਹਨਾਂ ਨੇ ਟੁੱਟੀ ਹੋਈ ਖਿੜਕੀ ਨੂੰ ਬੰਦ ਕਰ ਦਿੱਤਾ। ਜੇਕਰ ਤੁਸੀਂ ਇਹ ਸਬਕ ਸਿੱਖ ਲੈਂਦੇ ਹੋ ਤਾਂ ਤੁਸੀਂ ਇੱਕ ਸਮਝਦਾਰ, ਅਮੀਰ ਤੇ ਸੁਖੀ ਨੌਜਵਾਨ ਬਣ ਸਕਦੇ ਹੋ। ਜੇਕਰ ਤੁਸੀਂ ਇਹ ਨਹੀਂ ਸਿੱਖਦੇ ਹੋ ਤਾਂ ਸਾਰੀ ਜ਼ਿੰਦਗੀ ਆਪਣੀ ਸਮੱਸਿਆਵਾਂ ਬਾਰੇ, ਆਪਣੀ ਨੌਕਰੀ, ਘੱਟ ਤਨਖਾਹ ਜਾਂ ਆਪਣੇ ਬਾਸ ਨੂੰ ਕੋਸਦੇ ਰਹੋਗੇ। ਤੁਸੀਂ ਹਮੇਸ਼ਾ ਇਹੋ ਜਿਹੇ ਵੱਡੇ ਮੌਕਿਆਂ ਦਾ ਇੰਤਜ਼ਾਰ ਕਰਦੇ ਰਹੋਗੇ ਜਿਹੜੇ ਆਉਣ 'ਤੇ ਤੁਹਾਡੀ ਵਿੱਤੀ ਜਾਂ ਪੈਸਿਆਂ ਨਾਲ ਸੰਬੰਧਿਤ ਸਮੱਸਿਆਵਾਂ ਨੂੰ ਸੁਲਝਾ ਦੇਣ। ਅਮੀਰ ਡੈਡੀ ਨੇ ਮੇਰੇ ਵੱਲ ਦੇਖਿਆ ਕਿ ਕੀ ਮੈਂ ਹੁਣ ਵੀ ਉਹਨਾਂ ਦੀਆਂ ਗੱਲਾਂ ਸੁਣ ਰਿਹਾ ਹਾਂ? ਉਹਨਾਂ ਦੀਆਂ ਅੱਖਾਂ ਮੇਰੀਆਂ ਅੱਖਾਂ ਨਾਲ ਮਿਲੀਆਂ। ਅਸੀਂ ਇੱਕ ਦੂਜੇ ਵੱਲ ਦੇਖਦੇ ਰਹੇ ਤੇ ਸਾਡੀਆਂ ਅੱਖਾਂ ਵਿਚਕਾਰ ਆਪਸ ਦੀਆਂ ਧਾਰਾਵਾਂ ਵਹਿਣ ਲੱਗੀਆਂ। ਆਖਰ ਜਦੋਂ ਮੈਂ ਉਹਨਾਂ ਦੇ ਸੰਦੇਸ਼ ਦਾ ਆਸ਼ਾ ਸਮਝ ਲਿਆ ਤਾਂ ਮੈਂ ਆਪਣੀਆਂ ਨਜ਼ਰਾਂ ਝੁਕਾ ਲਈਆਂ। ਮੈਂ ਜਾਣ ਗਿਆ ਸੀ ਕਿ ਉਹ ਠੀਕ ਸਨ। ਮੈਂ ਉਹਨਾਂ ਨੂੰ ਦੋਸ਼ੀ ਠਹਿਰਾ ਰਿਹਾ ਸੀ, ਜਦੋਂ ਕਿ ਸਿੱਖਣ ਦੀ ਜਿੱਦ ਮੇਰੀ ਹੀ ਸੀ। ਮੈਂ ਬੇਕਾਰ ਹੀ ਲੜ ਰਿਹਾ ਸੀ। ਅਮੀਰ ਡੈਡੀ ਨੇ ਅੱਗੇ ਕਿਹਾ, ਜੇਕਰ ਤੁਸੀਂ ਇਹੋ ਜਿਹੇ ਵਿਅਕਤੀ ਹੋ ਜਿਸ ਵਿੱਚ ਹਿੰਮਤ ਨਹੀਂ, ਤਾਂ ਤੁਸੀਂ ਜ਼ਿੰਦਗੀ ਦੇ ਹਰ ਥਪੇੜੇ ਦੇ ਅੱਗੇ ਹਾਰ ਮੰਨ ਲਵੋਗੇ। ਜੇਕਰ ਤੁਸੀਂ ਇਸ ਕਿਸਮ ਦੇ ਵਿਅਕਤੀ ਹੋ ਤਾਂ ਤੁਸੀਂ ਸਾਰੀ ਜ਼ਿੰਦਗੀ ਸੁਰੱਖਿਅਤ ਖੇਡ ਖੇਡਦੇ ਰਹੋਗੇ, ਸਹੀ ਚੀਜ਼ਾਂ ਕਰਦੇ ਰਹੋਗੇ ਤੇ ਕਿਸੇ ਇਹੋ ਜਿਹੇ ਸਮੇਂ ਦਾ ਇੰਤਜ਼ਾਰ ਕਰਦੇ ਰਹੋਗੇ ਜਿਹੜਾ ਆਉਣ ਵਾਲਾ ਨਹੀਂ ਹੈ।
ਤੇ ਫਿਰ ਤੁਸੀਂ ਇੱਕ ਬੋਰਿੰਗ ਬੁੱਢੇ ਵਾਂਗ ਮਰ ਜਾਵੋਗੇ। ਤੁਹਾਡੇ ਢੇਰ ਸਾਰੇ ਦੋਸਤ ਹੋਣਗੇ ਜਿਹੜੇ ਤੁਹਾਡੀ ਸਿਰਫ਼ ਇਸ ਕਰਕੇ ਤਾਰੀਫ਼ ਕਰਨਗੇ ਕਿਉਂਕਿ ਤੁਸੀਂ ਇੱਕ ਮਿਹਨਤੀ ਤੇ ਭਲੇ ਆਦਮੀ ਸੀ। ਤੁਸੀਂ ਆਪਣੀ ਜ਼ਿੰਦਗੀ ਸੁਰੱਖਿਅਤ ਖੇਡ ਖੇਡਣ ਤੇ ਸਹੀ ਚੀਜ਼ਾਂ ਕਰਨ 'ਚ ਹੀ ਗੁਜ਼ਾਰ ਦਿੱਤੀ। ਪਰ ਸੱਚਾਈ ਤੇ ਇਹ ਹੈ ਕਿ ਤੁਸੀਂ ਜ਼ਿੰਦਗੀ ਦੇ ਥਪੇੜਿਆਂ ਸਾਹਮਣੇ ਗੋਡੇ ਟੇਕ ਦਿੱਤੇ ਸਨ। ਤੁਸੀਂ ਖ਼ਤਰਾ ਮੁੱਲ ਲੈਣ ਦੀ ਕਲਪਨਾ ਕਰਨ ਤੋਂ ਵੀ ਡਰਦੇ ਸੀ। ਅਸਲ 'ਚ ਤੁਸੀਂ ਜਿੱਤਣਾ ਚਾਹੁੰਦੇ ਸੀ, ਪਰ ਤੁਹਾਡੇ ਲਈ ਹਾਰਨ ਦਾ ਡਰ ਜਿੱਤਣ ਦੇ ਰੋਮਾਂਚ ਤੋਂ ਜ਼ਿਆਦਾ ਤਾਕਤਵਰ ਸਾਬਤ ਹੋਇਆ। ਅੰਦਰੋਂ ਤੁਸੀਂ ਤੇ ਕੇਵਲ ਤੁਸੀਂ ਜਾਣ ਪਾਵੋਗੇ ਕਿ ਤੁਸੀਂ ਕਦੇ ਜਿੱਤਣ ਦੀ ਕੋਸ਼ਿਸ਼ ਹੀ ਨਹੀਂ ਸੀ ਕੀਤੀ। ਤੁਸੀਂ ਸੁਰੱਖਿਅਤ ਖੇਡ ਖੇਡਣ ਦਾ ਵਿਕਲਪ ਹੀ ਚੁਣਿਆ। ਸਾਡੀਆਂ ਨਜ਼ਰਾਂ ਇੱਕ ਵਾਰੀ ਫਿਰ ਮਿਲੀਆਂ। 10 ਸੈਕਿੰਡ ਤਾਈਂ ਅਸੀਂ ਇੱਕ ਦੂਜੇ ਵੱਲ ਦੇਖਦੇ ਰਹੇ ਤੇ ਇੱਕ ਵਾਰੀ ਫਿਰ ਮੈਂ ਉਦੋਂ ਹੀ ਨਜ਼ਰ ਹਟਾਈ ਜਦੋਂ ਮੈਂ ਉਹਨਾਂ ਦੀ ਗੱਲ ਦਾ ਮਤਲਬ ਸਮਝ ਲਿਆ। "ਤੁਸੀਂ ਮੈਨੂੰ ਧੱਕਾ ਦੇ ਰਹੇ ਸੀ?" ਮੈਂ ਪੁੱਛਿਆ। "ਕੁਝ ਲੋਕ ਇਸ ਤਰ੍ਹਾਂ ਕਹਿ ਸਕਦੇ ਹਨ।" ਅਮੀਰ ਡੈਡੀ ਮੁਸਕਰਾਏ। "ਮੈਂ ਤਾਂ ਇਹੀ ਕਹਾਂਗਾ ਕਿ ਮੈਂ ਤੁਹਾਨੂੰ ਜ਼ਿੰਦਗੀ ਦਾ ਸੁਆਦ ਚਖਾ ਰਿਹਾ ਸੀ।" "ਕਿਹੋ ਜਿਹਾ ਸੁਆਦ?" ਮੈਂ ਪੁੱਛਿਆ। ਮੈਂ ਹੁਣੇ ਗੁੱਸੇ ਵੀ ਸੀ, ਪਰ ਹੁਣ ਮੇਰੀ ਜਗਿਆਸਾ ਵੀ ਜਾਗ ਚੁੱਕੀ ਸੀ। ਹੁਣ ਮੈਂ ਸਿੱਖਣ ਲਈ ਵੀ ਤਿਆਰ ਸੀ। "ਤੁਸੀਂ ਦੋਵੇਂ ਇਹੋ ਜਿਹੇ ਪਹਿਲੇ ਵਿਅਕਤੀ ਹੋ ਜਿਨ੍ਹਾਂ ਨੇ ਮੇਰੇ ਤੋਂ ਪੈਸਾ ਬਣਾਉਣ ਦੀ ਕਲਾ ਸਿੱਖਣ ਦੀ ਬੇਨਤੀ ਕੀਤੀ। ਮੇਰੇ ਕੋਲ 150 ਤੋਂ ਵੀ ਜ਼ਿਆਦਾ ਵਰਕਰ ਹਨ, ਪਰ ਉਹਨਾਂ 'ਚੋਂ ਕਿਸੇ ਇੱਕ ਨੇ ਵੀ ਮੈਨੂੰ ਪੈਸਾ ਕਮਾਉਣ ਦੀ ਕਲਾ ਬਾਰੇ ਕਦੇ ਨਹੀਂ ਪੁੱਛਿਆ। ਉਹ ਮੇਰੇ ਤੋਂ ਨੌਕਰੀ ਮੰਗਦੇ ਹਨ, ਤਨਖ਼ਾਹ ਮੰਗਦੇ ਹਨ, ਪਰ ਪੈਸਾ ਬਣਾਉਣ ਦੀ ਕਲਾ ਨਹੀਂ ਸਿੱਖਣਾ ਚਾਹੁੰਦੇ। ਤਾਂ ਜ਼ਿਆਦਾਤਰ ਲੋਕ ਇਸੇ ਤਰ੍ਹਾਂ ਹੀ ਆਪਣੀ ਜ਼ਿੰਦਗੀ ਦੇ ਸਭ ਤੋਂ ਵਧੀਆ ਸਾਲ ਪੈਸਿਆਂ ਲਈ ਕੰਮ ਕਰਨ 'ਚ ਬਰਬਾਦ ਕਰ ਦੇਣਗੇ ਤੇ ਅਖੀਰ ਵਿੱਚ ਇਹ ਨਹੀਂ ਸਮਝ ਪਾਉਣਗੇ ਕਿ ਦਰਅਸਲ ਉਹ ਕਿਸ ਲਈ ਕੰਮ ਕਰ ਰਹੇ ਸਨ। ਮੈਂ ਧਿਆਨ ਨਾਲ ਉਹਨਾਂ ਦੀਆਂ ਗੱਲਾਂ ਸੁਣਦਾ ਰਿਹਾ। ਤਾਂ ਜਦੋਂ ਮਾਈਕ ਨੇ ਮੈਨੂੰ ਕਿਹਾ ਕਿ ਤੁਸੀਂ ਪੈਸਾ ਕਮਾਉਣ ਦੀ ਕਲਾ ਸਿੱਖਣਾ ਚਾਹੁੰਦੇ ਹੋ, ਤਾਂ ਮੈਂ ਇੱਕ ਕੋਰਸ ਤਿਆਰ ਕੀਤਾ ਜਿਹੜਾ ਕਿ ਅਸਲ ਜ਼ਿੰਦਗੀ ਦੇ ਬੜਾ ਨੇੜੇ ਹੈ। ਮੈਂ ਬੋਲ-ਬੋਲ ਕੇ ਥੱਕ ਜਾਣਾ ਸੀ, ਪਰ ਤੁਸੀਂ ਕਦੇ ਵੀ ਮੇਰੀ ਗੱਲ ਦਾ ਮਤਲਬ ਨਹੀਂ ਸਮਝ ਪਾਉਂਦੇ। ਇਸ ਲਈ ਮੈਂ ਇਹ ਫੈਸਲਾ ਕੀਤਾ ਕਿ ਤੁਹਾਨੂੰ ਜ਼ਿੰਦਗੀ ਦੇ ਥਪੇੜਿਆਂ ਦਾ ਸੁਆਦ ਚਖਾ ਦਿੱਤਾ ਜਾਵੇ ਤਾਂ ਕਿ ਤੁਸੀਂ ਮੇਰੀਆਂ ਗੱਲਾਂ ਸੁਣ ਕੇ ਤੇ ਸਮਝ ਵੀ ਸਕੋ। ਇਸੇ ਕਾਰਨ ਮੈਂ ਤੁਹਾਨੂੰ ਇੱਕ ਘੰਟੇ ਦੇ 10 ਸੈਂਟ ਦਿੱਤੇ। ਤਾਂ 10 ਸੈਂਟ ਪ੍ਰਤੀ ਘੰਟੇ ਕੰਮ ਕਰਨ ਤੋਂ ਬਾਅਦ ਮੈਂ ਕੀ ਸਬਕ ਸਿੱਖਿਆ? ਮੈਂ ਪੁੱਛਿਆ। ਇਹ ਕਿ ਤੁਸੀਂ ਘਟੀਆ ਹੋ ਤੇ ਤੁਸੀਂ ਆਪਣੇ ਵਰਕਰਾਂ ਦਾ ਸ਼ੋਸ਼ਣ ਕਰਦੇ ਹੋ।
ਅਮੀਰ ਡੈਡੀ ਆਪਣੀ ਕੁਰਸੀ 'ਤੇ ਪਿੱਛੇ ਵੱਲ ਝੁਕਦਿਆਂ ਜ਼ੋਰ ਨਾਲ ਹੱਸਣ ਲੱਗੇ। ਜਦੋਂ ਉਹਨਾਂ ਦੀ ਹਾਸੀ ਬੰਦ ਹੋਈ ਤਾਂ ਉਹਨਾਂ ਨੇ ਕਿਹਾ, ਚੰਗਾ ਹੁੰਦਾ ਜੇਕਰ ਤੁਸੀਂ ਆਪਣੇ ਸੋਚਣ ਦਾ ਨਜ਼ਰੀਆ ਬਦਲ ਲਓ। ਮੈਨੂੰ ਸਮੱਸਿਆ ਨਾ ਮੰਨੋ, ਮੈਨੂੰ ਦੋਸ਼ ਦੇਣਾ ਛੱਡ ਦਿਓ। ਜੇਕਰ ਤੁਸੀਂ ਸੋਚਦੇ ਹੋ ਕਿ ਤੁਹਾਡੀ ਸਮੱਸਿਆ ਮੈਂ ਹਾਂ, ਤਾਂ ਤੁਹਾਨੂੰ ਮੈਨੂੰ ਬਦਲਣਾ ਹੋਵੇਗਾ। ਇਸ ਦੀ ਬਜਾਏ ਜੇਕਰ ਤੁਹਾਨੂੰ ਇਹ ਲੱਗਦਾ ਹੈ ਕਿ ਤੁਹਾਡੀ ਸਮੱਸਿਆ ਤੁਸੀਂ ਆਪ ਹੋ, ਤਾਂ ਤੁਸੀਂ ਆਪਣੇ ਆਪ ਨੂੰ ਬਦਲ ਸਕਦੇ ਹੋ, ਸਿੱਖ ਸਕਦੇ ਹੋ ਅਤੇ ਜ਼ਿਆਦਾ ਸਮਝਦਾਰ ਬਣ ਸਕਦੇ ਹੋ। ਜ਼ਿਆਦਾਤਰ ਲੋਕ ਇਹੀ ਚਾਹੁੰਦੇ ਹਨ ਕਿ ਦੁਨੀਆ ਦਾ ਹਰ ਆਦਮੀ ਬਦਲ ਜਾਵੇ, ਬਸ ਅਸੀਂ ਆਪ ਨੂੰ ਹੀ ਨਾ ਬਦਲੀਏ। ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਕਿਸੇ ਦੂਜੇ ਨੂੰ ਬਦਲਣ ਤੋਂ ਜ਼ਿਆਦਾ ਸੌਖਾ ਇਹ ਹੈ ਕਿ ਅਸੀਂ ਆਪਣੇ ਆਪ ਨੂੰ ਬਦਲ ਲਈਏ। ਮੈਂ ਤੁਹਾਡੀ ਗੱਲ ਭਲੀ ਪ੍ਰਕਾਰ ਨਹੀਂ ਸਮਝ ਪਾਇਆ, ਮੈਂ ਕਿਹਾ। ਆਪਣੀਆਂ ਸਮੱਸਿਆਵਾਂ ਲਈ ਮੈਨੂੰ ਦੋਸ਼ ਦੇਣਾ ਛੱਡ ਦਿਓ, ਅਮੀਰ ਡੈਡੀ ਨੇ ਬੇਚੈਨੀ ਨਾਲ ਕਿਹਾ। ਪਰ ਤੁਸੀਂ ਮੈਨੂੰ ਸਿਰਫ਼ 10 ਸੈਂਟ ਦੀ ਹੀ ਤਨਖਾਹ ਦਿੱਤੀ। ਤਾਂ ਤੁਸੀਂ ਕੀ ਸਿੱਖਿਆ? ਅਮੀਰ ਡੈਡੀ ਨੇ ਮੁਸਕਰਾ ਕੇ ਪੁੱਛਿਆ। ਇਹੀ ਕਿ ਤੁਸੀਂ ਘਟੀਆ ਹੋ, ਮੈਂ ਸ਼ਰਾਰਤਨ ਮੁਸਕਰਾ ਕੇ ਕਿਹਾ। ਚੰਗਾ, ਤਾਂ ਤੁਸੀਂ ਇਹ ਸੋਚਦੇ ਹੋ ਕਿ ਸਮੱਸਿਆ ਮੈਂ ਹੀ ਹਾਂ, ਅਮੀਰ ਡੈਡੀ ਨੇ ਕਿਹਾ। ਉਹ ਤਾਂ ਤੁਸੀਂ ਹੋ ਹੀ। ਛੱਡੋ, ਇਸੇ ਢੰਗ ਨਾਲ ਸੋਚਦੇ ਰਹੋਗੇ ਤਾਂ ਤੁਸੀਂ ਸਾਰੀ ਜ਼ਿੰਦਗੀ ਕੁਝ ਵੀ ਨਹੀਂ ਸਿੱਖ ਸਕੋਗੇ। ਜੇਕਰ ਤੁਹਾਡਾ ਨਜ਼ਰੀਆ ਇਹੀ ਹੈ ਕਿ ਸਮੱਸਿਆ ਮੈਂ ਹੀ ਹਾਂ, ਤਾਂ ਤੁਹਾਡੇ ਕੋਲ ਕੀ ਵਿਕਲਪ ਰਹਿ ਜਾਂਦਾ ਹੈ? ਜੇਕਰ ਤੁਸੀਂ ਮੇਰੀ ਤਨਖਾਹ ਨਹੀਂ ਵਧਾਉਂਦੇ ਜਾਂ ਮੈਨੂੰ ਜ਼ਿਆਦਾ ਇੱਜ਼ਤ ਨਹੀਂ ਦਿੰਦੇ, ਤਾਂ ਮੈਂ ਕੰਮ ਨੂੰ ਛੱਡ ਕੇ ਚਲਾ ਜਾਵਾਂਗਾ। ਠੀਕ ਕਿਹਾ, ਅਮੀਰ ਡੈਡੀ ਨੇ ਕਿਹਾ, ਤੇ ਜ਼ਿਆਦਾਤਰ ਲੋਕ ਇਹੀ ਕਰਦੇ ਹਨ। ਉਹ ਕੰਮ ਛੱਡ ਕੇ ਚਲੇ ਜਾਂਦੇ ਹਨ ਅਤੇ ਦੂਜੀ ਨੌਕਰੀ ਭਾਲਦੇ ਹਨ, ਜਿੱਥੇ ਉਹਨਾਂ ਨੂੰ ਹੋਰ ਵਧੀਆ ਮੌਕੇ ਅਤੇ ਜ਼ਿਆਦਾ ਤਨਖਾਹ ਨਾਲ ਉਹਨਾਂ ਦੀਆਂ ਸਮੱਸਿਆਵਾਂ ਸੁਲਝ ਸਕਦੀਆਂ ਹਨ। ਜ਼ਿਆਦਾਤਰ ਮਾਮਲਿਆਂ ਵਿੱਚ ਇੰਜ ਨਹੀਂ ਹੁੰਦਾ। ਤਾਂ ਸਮੱਸਿਆ ਕਿਵੇਂ ਸੁਲਝ ਸਕਦੀ ਹੈ? ਮੈਂ ਪੁੱਛਿਆ, 10 ਸੈਂਟ ਪ੍ਰਤੀ ਘੰਟੇ ਦੇ ਹਿਸਾਬ ਨਾਲ ਤਨਖਾਹ ਲੈ ਕੇ ਮੁਸਕਰਾਉਂਦੇ ਹੋਏ। ਅਮੀਰ ਡੈਡੀ ਮੁਸਕਰਾਏ, ਇਹੀ ਬਾਕੀ ਲੋਕ ਵੀ ਕਰਦੇ ਹਨ। ਉਹ ਇਹ ਜਾਣਦੇ ਹੋਏ ਵੀ ਘੱਟ ਤਨਖਾਹ ਉੱਤੇ ਕੰਮ ਕਰਦੇ ਹਨ, ਕਿਉਂਕਿ ਨੌਕਰੀ ਛੁੱਟ ਜਾਣ 'ਤੇ ਉਹਨਾਂ ਦਾ ਅਤੇ ਉਹਨਾਂ ਦੇ ਪਰਿਵਾਰ ਦਾ ਢਿੱਡ ਕਿਵੇਂ ਭਰੇਗਾ। ਇਸ ਲਈ ਉਹ ਮਨ ਮਾਰ ਕੇ ਨੌਕਰੀ ਕਰਦੇ ਹਨ ਤੇ ਇਹ ਸੋਚ ਕੇ ਤਨਖਾਹ ਵਧਣ ਦਾ ਇੰਤਜ਼ਾਰ ਕਰਦੇ ਹਨ ਕਿ ਜ਼ਿਆਦਾ ਪੈਸਾ ਆਉਣ ਨਾਲ ਸਮੱਸਿਆ ਸੁਲਝ ਜਾਏਗੀ। ਜ਼ਿਆਦਾਤਰ ਲੋਕ ਇਹੋ ਹੀ ਸੋਚਦੇ ਹਨ ਤੇ ਕਰੜੀ ਮਿਹਨਤ ਕਰਦਿਆਂ ਦੂਜੀ ਨੌਕਰੀ ਵੀ ਕਰ ਲੈਂਦੇ ਹਨ, ਪਰ ਤਨਖਾਹ ਉਹਨਾਂ ਨੂੰ ਘੱਟ ਹੀ ਮਿਲਦੀ ਹੈ। ਮੈਂ ਫਰਸ਼ ਵੱਲ ਘੂਰਦਾ ਰਿਹਾ। ਹੁਣ ਮੈਂ ਅਮੀਰ ਡੈਡੀ ਵੱਲੋਂ ਦਿੱਤੇ ਜਾ ਰਹੇ ਸਬਕ ਨੂੰ ਸਮਝਣ ਲੱਗ ਪਿਆ ਸੀ। ਮੈਨੂੰ ਇਹ ਅਹਿਸਾਸ ਹੋ ਗਿਆ ਸੀ ਕਿ ਇਹ ਜ਼ਿੰਦਗੀ ਦਾ ਸਵਾਦ ਹੈ। ਆਖਰਕਾਰ ਮੈਂ ਉੱਪਰ ਦੇਖਿਆ ਤੇ ਆਪਣਾ ਸਵਾਲ ਫਿਰ ਦੁਹਰਾਇਆ, ਤਾਂ ਫਿਰ ਇਹ ਸਮੱਸਿਆ ਕਿਵੇਂ ਸੁਲਝੇਗੀ?
ਇਸ ਸਵਾਲ ਦੇ ਜਵਾਬ ਦਾ ਅਮੀਰ ਡੈਡੀ ਨੇ ਮੈਨੂੰ ਉਹ ਬੇਸ਼ਕੀਮਤੀ ਨਜ਼ਰੀਆ ਦਿੱਤਾ, ਜਿਹੜਾ ਉਹਨਾਂ ਨੂੰ ਆਪਣੇ ਵਰਕਰਾਂ ਤੇ ਮੇਰੇ ਗਰੀਬ ਡੈਡੀ ਤੋਂ ਨਿਖੇੜਦਾ ਸੀ ਅਤੇ ਜਿਸ ਕਾਰਨ ਉਹ ਹਵਾਈ ਦੇ ਸਭ ਤੋਂ ਜ਼ਿਆਦਾ ਅਮੀਰ ਬਣਨ ਵਾਲੇ ਸਨ, ਜਦੋਂ ਕਿ ਮੇਰੇ ਪੜ੍ਹੇ ਲਿਖੇ ਗਰੀਬ ਡੈਡੀ ਜ਼ਿੰਦਗੀ ਭਰ ਪੈਸੇ ਦੀ ਤੰਗੀ ਨਾਲ ਜੂਝਣ ਵਾਲੇ। ਇਹ ਇੱਕ ਅਦਭੁਤ ਨਜ਼ਰੀਆ ਸੀ ਜਿਸ ਨੇ ਮੇਰੀ ਜ਼ਿੰਦਗੀ ਦਾ ਨਕਸ਼ਾ ਹੀ ਬਦਲ ਦਿੱਤਾ। ਅਮੀਰ ਡੈਡੀ ਨੇ ਬਾਰ-ਬਾਰ ਮੈਨੂੰ ਇਹ ਨਜ਼ਰੀਆ ਯਾਦ ਦਿਵਾਇਆ, ਜਿਸ ਨੂੰ ਮੈਂ ਪਹਿਲਾ ਸਬਕ ਕਹਾਂਗਾ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।